ਹਰਮਨ ਉੱਤੇ ਡਿੱਗੀ ਜਾਂਦਾ।
ਦੋ ਧੀਆਂ ਜੰਮ ਪਈਆਂ, ਬਾਬਲ ਕਰਦਾ ਬੌੜੀ ਬੌੜੀ। ਦੋ ਧੀਆਂ ਜੰਮ ਪਈਆਂ, ਬਾਬਲ ਕਰਦਾ ਬੌੜੀ ਬੌੜੀ। ਕਿਉਂ ਰੋਈ ਜਾਨਾ ਵੇ ਬਾਬਲਾ, ਵੰਡ ਧੀਆਂ ਦੀ ਲੋਹੜੀ। ਕਿਉਂ ਰੋਈ ਜਾਨਾ ਵੇ ਬਾਬਲਾ, ਵੰਡ ਧੀਆਂ ਦੀ ਲੋਹੜੀ। ਦਿਲ ਕਰਦਾ ਥੋੜਾ ਕਿਉਂ, ਅਸੀਂ ਕਿਸਮਤ ਆਪਣੀ ਖਾਣੀ। ਮੇਰਾ ਬਾਬਲ ਆ ਜਾ ਤੂੰ, ਮੇਰੀ ਮਾਂ ਮਹਿਲਾਂ ਦੀ ਰਾਣੀ। ਮੇਰਾ ਬਾਬਲ ਆ ਜਾ ਤੂੰ, ਮੇਰੀ ਮਾਂ ਮਹਿਲਾਂ ਦੀ ਰਾਣੀ। ਰੱਬ ਤੇ ਰੱਖ ਭਰੋਸਾ ਵੇ, ਅਗਲੇ ਸਾਲ ਬਣਾ ਦੂੰ ਜੋੜੀ। ਰੋਈ ਜਾਨਾ ਵੇ ਬਾਬਲਾ, ਵੰਡ ਧੀਆਂ ਦੀ ਲੋਹੜੀ। ਰੋਈ ਜਾਨਾ ਵੇ ਬਾਬਲਾ, ਵੰਡ ਧੀਆਂ ਦੀ ਲੋਹੜੀ।
ਮਾੜਾ ਮਾੜਾ ਬੇਟਾ, ਪਿੱਛੇ ਪਿੱਛੇ ਨੂੰ ਹੋ ਜਾ। ਮਾੜੇ ਪਿੱਛੇ ਪਿੱਛੇ ਖੁੱਲਾ ਕਰ ਲੈ ਮਾੜਾ ਗਰਾਊਂਡ, ਮਾੜਾ ਗਰਾਊਂਡ ਖੁੱਲਾ ਕਰ ਲੈ।
ਦਿਲ ਕਰਦਾ ਥੋੜਾ ਕਿਉਂ, ਅਸੀਂ ਕਿਸਮਤ ਆਪਣੀ ਖਾਣੀ। ਮੇਰਾ ਬਾਬਲ ਆ ਜਾ ਤੂੰ, ਮੇਰੀ ਮਾਂ ਮਹਿਲਾਂ ਦੀ ਰਾਣੀ। ਮੇਰਾ ਬਾਬਲ ਆ ਜਾ ਤੂੰ, ਮੇਰੀ ਮਾਂ ਮਹਿਲਾਂ ਦੀ ਰਾਣੀ। ਰੱਬ ਤੇ ਰੱਖ ਭਰੋਸਾ ਵੇ, ਅਗਲੇ ਸਾਲ ਬਣਾ ਦੂੰ ਜੋੜੀ। ਰੋਈ ਜਾਨਾ ਵੇ ਬਾਬਲਾ, ਵੰਡ ਧੀਆਂ ਦੀ ਲੋਹੜੀ। ਰੋਈ ਜਾਨਾ ਵੇ ਬਾਬਲਾ, ਵੰਡ ਧੀਆਂ ਦੀ ਲੋਹੜੀ। ਬਹੁਤ ਸਾਰਾ ਸਨਮਾਨ ਬਾਬਾ ਗੁਰਪ੍ਰੀਤ ਸਿੰਘ ਸੋਨੀ ਬਟਾਲੇ ਵਾਲੇ, ਮੁੱਖ ਮਹਿਮਾਨ ਜੀ, ਸਰਮੁਖ ਜੀ, ਪ੍ਰਧਾਨ।
ਸਾਹਿਬ ਵੱਲੋਂ ਬਹੁਤ ਸਾਰਾ ਸਪੈਸ਼ਲ ਨਾਮ, thank you ਲੋਹੜੀ। ਹਾਂਜੀ।
ਕਿਉਂ ਰੋਈ ਜਾਂਦਾ ਵੇ ਬਾਬਲਾ, ਵੰਡ ਧੀਆਂ ਦੀ ਲੋਹੜੀ? ਕਿਉਂ ਰੋਈ ਜਾਂਦਾ ਵੇ ਬਾਬਲਾ, ਵੰਡ ਧੀਆਂ ਦੀ ਲੋਹੜੀ?
ਮੈਂ ਕਰੂੰ ਤਰੱਕੀ ਵੇ, ਇੱਕ ਦਿਨ ਤੇਰੀ ਸ਼ਾਨ ਵਧਾਊਂ। ਇੱਕ ਦਿਨ ਮੈਂ ਜੱਜ ਬਣ ਕੇ ਫੈਸਲੇ ਕਰ ਕਰ ਤੈਨੂੰ ਵਿਖਾਊਂ। ਇੱਕ ਦਿਨ ਮੈਂ ਜੱਜ ਬਣ ਕੇ ਫੈਸਲੇ ਕਰ ਕਰ ਤੈਨੂੰ ਵਿਖਾਊਂ। ਉੱਚੀ ਸੋਚ ਸੋਚੀਏ ਵੇ, ਕਦੇ ਨਾ ਸੋਚ ਸੋਚੀਏ ਥੋੜੀ। ਕਿਉਂ ਰੋਈ ਜਾਂਦਾ ਵੇ ਬਾਬਲਾ, ਵੰਡ ਧੀਆਂ ਦੀ ਲੋਹੜੀ? ਕਿਉਂ ਰੋਈ ਜਾਂਦਾ ਵੇ ਬਾਬਲਾ, ਵੰਡ ਧੀਆਂ ਦੀ ਲੋਹੜੀ? ਬਹੁਤ ਸਾਰਾ ਸਪੈਸ਼ਲ ਨਾਮ ਮਾਤਾ ਜੀ ਵੱਲੋਂ, ਬਹੁਤ ਬਹੁਤ ਮਿਹਰਬਾਨੀ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬੜਾ ਹੀ ਖੁਸ਼ੀ ਦਾ ਦਿਹਾੜਾ ਹੈ ਕਿ ਹਰ ਸਾਲ ਦੀ ਤਰ੍ਹਾਂ ਪਿੰਡ ਚੱਕ ਨਾਨੂਵਾਲ ਦੇ ਵਿੱਚ ਧੀਆਂ ਦੀ ਲੋਹੜੀ ਦਾ ਜੋ ਪ੍ਰੋਗਰਾਮ ਡਾਕਟਰ ਸਰਬਜੀਤ ਸਿੰਘ ਹਰ ਸਾਲ ਬੜੀ ਸ਼ਰਧਾ ਤੇ ਧੂਮਧਾਮ ਨਾਲ ਕਰਾਉਂਦੇ ਹਨ। ਸੋ ਸਾਰਾ ਨਗਰ ਵਧਾਈ ਦੇ ਪਾਤਰ ਹਨ, ਕਿਉਂਕਿ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚ, ਕਿਸੇ ਪਿੰਡ 'ਚ ਟੂਰਨਾਮੈਂਟ ਹੁੰਦੇ ਹਨ, ਕਿਸੇ ਦੇ ਵਿੱਚ ਜਗਰਾਤੇ ਹੁੰਦੇ ਹਨ, ਕਿਸੇ ਵਿੱਚ ਕੋਈ ਪ੍ਰੋਗਰਾਮ ਹੁੰਦੇ ਹਨ। ਤੇ ਇੱਕ ਇਲਾਕੇ ਦਾ ਚੱਕ ਨਾਨੂਵਾਲ ਪਿੰਡ ਹੀ ਇੱਕ ਐਸਾ ਪਿੰਡ ਹੈ, ਚੱਕ ਤਾਮਕੋਟ ਨਾਨੂਵਾਲ, ਜੋ ਕਿ ਧੀਆਂ ਦੀ ਲੋਹੜੀ ਹਰ ਸਾਲ ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਉਂਦੇ ਹਨ। ਸੋ ਸਾਰਾ ਨਗਰ ਵਧਾਈ ਦੇ ਪਾਤਰ ਹਨ, ਜੋ ਕਿ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਚੱਕ ਤਾਮਕੋਟ ਨਾਨੂਵਾਲ ਇਹ ਨਗਰ ਹਰ ਸਾਲ ਧੀਆਂ ਦੀ ਲੋਹੜੀ ਬੜੀ ਸ਼ਰਧਾ ਦੇ ਨਾਲ ਮਨਾਉਂਦੇ ਹਨ। ਸੋ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਕੋਈ ਵੀ ਧੀਆਂ ਨੂੰ ਆਪਣਾ ਬੋਝ ਨਾ ਸਮਝਣ। ਜਦੋਂ ਵੀ ਕਿਤੇ ਕਿਸੇ ਧੀ ਦਾ ਵਿਆਹ ਸ਼ਾਦੀ ਕਰਨਾ ਹੋਵੇ, ਤਾਂ ਜਦੋਂ ਵੀ ਲੜਕੀ ਦੀ ਉਮਰ ਅਠਾਰਾਂ ਸਾਲ ਤੋਂ ਉੱਪਰ ਹੋ ਜਾਵੇ, ਅਗਰ ਕੋਈ ਆਪਣੇ ਘਰ ਦੇ ਵਿੱਚ ਧੀ ਭੈਣ ਦਾ ਵਿਆਹ ਨਹੀਂ ਰੱਖ ਸਕਦਾ ਤੇ ਦਾਸ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਹਰ ਸਾਲ ਜ਼ਰੂਰਤਮੰਦ ਬੱਚਿਆਂ ਦੀਆਂ ਸ਼ਾਦੀਆਂ ਬੜੀ ਸ਼ਰਧਾ ਤੇ ਧੂਮਧਾਮ ਨਾਲ ਆਸ਼ਰਮ ਦੇ ਵਿੱਚ ਕਰਵਾਈਆਂ ਜਾਂਦੀਆਂ ਹਨ। ਤੁਸੀਂ ਇਹ ਬੋਝ ਨਾ ਸਮਝਣਾ ਧੀਆਂ ਨੂੰ, ਇਹਨਾਂ ਨੂੰ ਬੜੇ ਪਿਆਰ ਨਾਲ ਇਹਨਾਂ ਦੀ ਸੇਵਾ ਸੰਭਾਲ, ਇਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਹੈ। ਤੇ ਜਦੋਂ ਇਹਨਾਂ ਦੇ ਵਿਆਹ ਦਾ ਮੌਕਾ ਹੋਵੇ ਤੇ ਤੁਸੀਂ ਦਾਸ ਨੂੰ ਯਾਦ ਰੱਖਣਾ।
ਤੇ ਆਸ਼ਰਮ ਦੇ ਵਿੱਚ ਇਹਨਾਂ ਧੀਆਂ ਨੂੰ ਆਪਣੀਆਂ ਧੀਆਂ ਬਣਾ ਕੇ ਅਸੀਂ ਵਿਆਹਾਂਗੇ। ਜੇਕਰ ਕੋਈ ਨਗਰ ਦੇ ਵਿੱਚ ਪੰਜ ਚਾਰ ਬੱਚਿਆਂ ਦੇ ਇਕੱਠੇ ਆਨੰਦ ਕਾਰਜ ਰੱਖਣੇ ਹੋਣਗੇ ਤਾਂ ਤੁਹਾਡੇ ਨਗਰ ਦੇ ਵਿੱਚ ਇਸੇ ਜਗ੍ਹਾ ਦੇ ਉੱਤੇ, ਬਾਬਾ ਖੇਤਰਪਾਲ ਜੀ ਦੀ ਜਗ੍ਹਾ ਦੇ ਉੱਤੇ ਆਪਾਂ ਧੀਆਂ ਦੇ ਆਨੰਦ ਕਾਰਜ ਵੀ ਇੱਥੇ ਕਰਿਆ ਕਰਾਂਗੇ। ਸੋ ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਕਿ ਦਾਸ ਨੂੰ ਹਰ ਸਾਲ ਇਹ ਇੱਥੇ ਬੁਲਾਉਂਦੇ ਨੇ ਧੀਆਂ ਦੀ ਲੋਹੜੀ ਦੇ ਪ੍ਰੋਗਰਾਮ ਲਈ ਤੇ ਬਹੁਤ ਖੁਸ਼ੀ ਹੁੰਦੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਮੂਹ ਸਾਰੀ ਨਗਰ ਪੰਚਾਇਤ ਦਾ, ਨਗਰ ਵਾਸੀਆਂ ਦਾ ਤੇ ਸਾਰੇ ਸੇਵਾਦਾਰ ਵੀਰਾਂ ਦਾ, ਜੋ ਹਰ ਸਾਲ ਇਹ ਬੜੀ ਸ਼ਰਧਾ ਦੇ ਨਾਲ ਇਹ ਪ੍ਰੋਗਰਾਮ ਕਰਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਓਏ।
ਸਭ ਤੋਂ ਪਹਿਲਾਂ ਬਾਬਾ ਜੀ ਦਾ ਇੱਥੇ ਪਹੁੰਚਣ ਤੇ ਬਹੁਤ ਹੀ ਨਿੱਘਾ ਸਵਾਗਤ ਕਰਦਾ ਹਾਂ, ਕਿਉਂਕਿ ਬਾਬਾ ਜੀ ਦਸ ਸਾਲ ਤੋਂ ਸਾਡੇ ਨਾਲ ਆ। ਤੇ ਦੂਜੇ ਪਾਸੇ ਮੈਂ ਆਪਣੇ ਪਿੰਡ ਦੀ ਗੱਲ ਕਰਾਂ ਤਾਂ ਜਿੰਨੇ ਵੀ ਸ਼ਰਧਾਲੂ ਪਿੰਡ ਦੇ ਸਾਰੇ, ਸਾਡੀ ਕਮੇਟੀ ਭਾਵੇਂ ਛੋਟੀ ਆ, ਪਰ ਸਾਨੂੰ ਪਿੰਡ ਵਾਲਿਆਂ ਦਾ ਹਰ ਸਾਲ ਪੂਰਾ ਸਹਿਯੋਗ ਰਹਿੰਦਾ।
ਸਹੀ ਹੈ।
ਹੈਲੋ।
ਕੋਈ ਨਹੀਂ, ਹੌਲੀ ਹੌਲੀ ਹੌਲੀ, ਕਾਹਲ ਨਾ ਕਰ।
ਬਈ ਪੰਜ ਦਿਨ ਤੋਂ ਸੁੱਤਾ ਨਹੀਂ ਬੰਦਾ ਯਾਰ, ਗਲਾ ਬੈਠਾ ਪਿਆ, ਉਹਦਾ ਕੋਈ ਕਸੂਰ ਨਹੀਂਗਾ ਯਾਰ।
ਹੈਲੋ, ਮੈਂ ਬੇਨਤੀ ਕਰਦਾ ਜੀ, ਸਾਡੀ ਕਮੇਟੀ ਭਾਵੇਂ ਛੋਟੀ ਆ, ਠੀਕ ਹੈ, ਤੇ ਸਾਨੂੰ ਬਹੁਤ ਸਹਿਯੋਗ ਰਹਿੰਦਾ ਬਾਬਾ ਜੀ ਦਾ ਤੇ ਸ਼ਰਧਾਲੂ ਲੋਕਾਂ ਦਾ, ਚਾਹੇ ਉਹ ਭਾਵੇਂ ਤਾਮਕੋਟ ਆ, ਭਾਵੇਂ ਉਹ ਲੱਕੜ ਵਾਲਾ, ਚਾਹੇ ਦਬੜਾ, ਚਾਹੇ ਖੁੱਡੇ ਵਾਲਾ ਵਾਲਾ, ਜਿੰਨੇ ਵੀ ਮੇਰੇ ਨਜ਼ਦੀਕੀ ਪਿੰਡ ਆ, ਉਹ ਵੀ ਸਾਨੂੰ ਬਹੁਤ ਸਹਿਯੋਗ ਦਿੰਦੇ ਆ।
ਬਸ ਐਂ ਆਵਾਜ਼ ਬਹੁਤ ਆਈ ਜਾਂਦੀ ਆ।
ਇਸ ਮਾ- ਕਰਕੇ ਮੈਂ ਬਾਬਾ ਜੀ ਮੂਹਰੇ ਮੈਂ ਬਾਬਾ ਜੀ ਮੂਹਰੇ ਬਾਬਾ ਖੇਤਰਮਾਲ ਜੀ ਮੂਹਰੇ ਅਰਦਾਸ ਬੇਨਤੀ ਕਰਦਾ ਵੀ ਜਿੰਨਾ ਵੀ ਇਹ- ਜਿਨ੍ਹਾਂ ਨੇ ਵੀ ਵੀਰਾਂ ਨੇ, ਮੇਰੀਆਂ ਭੈਣਾਂ ਨੇ ਇੱਥੇ ਪਹੁੰਚ ਕੇ ਲੰਗਰ ਤੇ ਹਾਜ਼ਰੀ ਲਵਾਈ ਆ ਤਾਂ ਕੋਈ ਸੇਵਾ ਭੇਜੀ ਆ, ਬਾਬਾ ਜੀ ਉਹਨਾਂ ਪਰਿਵਾਰਾਂ ਤੇ ਸਦਾ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਸਾਡਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ, ਪਿੰਡ ਚੱਕ ਤਾਮਕੋਟ, ਜੋ ਕਿ ਦਸ ਸਾਲ ਤੋਂ ਲੈ ਕੇ ਜੋ ਲੋਹੜੀ ਦਾ ਦਿਨ ਮਨਾਇਆ ਜਾਂਦਾ ਹੈ ਕਿ ਕਈ ਲੋਕ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰ ਦਿੰਦੇ ਆ। ਇਹ ਉਸ ਦਿਨ ਤੋਂ ਲੈ ਕੇ ਸਾਡੇ ਨਗਰ ਨੇ, ਸਾਡੇ ਕਮੇਟੀ ਨੇ ਨੇ ਇਹ ਰੂਟੀਨ ਬਣਾਇਆ ਸੀ ਵੀ ਜੋ ਧੀਆਂ ਦੇ ਵਿੱਚ ਕੁੱਖਾਂ ਦੇ ਵਿੱਚ ਮਾਰਦੇ ਆ, ਧੀਆਂ ਨੂੰ ਅ, ਕੱਪੜੇ ਸੰਧਾਰੇ ਭੇਟ ਕਰਨ ਵਾਸਤੇ। ਸੋ ਗੁਰਪ੍ਰੀਤ ਬਾਬਾ ਸੋਨੀ ਜੀ ਰੁਪਾਣੇ ਵਾਲੇ, ਜਿਨ੍ਹਾਂ ਦੇ ਅੱਜ ਵੀ ਲੰਗਰ ਕਈ ਹਸਪੀਟਲਾਂ ਦੇ ਵਿੱਚ ਜਾ ਰਹੇ ਆ, ਕਿ ਸਾਡੇ ਨਾਲ ਬਹੁਤ ਸ਼ੁਰੂ ਤੋਂ ਲੈ ਕੇ ਦਸ ਸਾਲਾਂ ਤੋਂ ਲੈ ਕੇ ਸਹਿਯੋਗ ਦੇ ਰਹੇ ਆ। ਹਰ ਹਰ ਲੋਹੜੀ ਤੇ ਪਹੁੰਚਦੇ ਆ ਸਾਡੇ ਕੋਲੇ ਕੀਮਤੀ ਸਮਾਂ ਕੱਢ ਕੇ। ਸੋ ਸਾਡੇ ਪਿੰਡ ਦੇ ਲੰਗਰ ਵਾਸੀ ਜੋ ਵੀ ਹੈ, ਸਾਡਾ ਬਹੁਤ ਬਹੁਤ ਸਹਿਯੋਗ ਦੇ ਰਹੇ ਆ। ਅਸੀਂ ਹਰ ਇੱਕ ਦਾ ਧੰਨਵਾਦ ਕਰਦੇ ਹਾਂ ਕਿ ਸ਼ੁਭ ਦਿਨ ਇਹ ਜਿਹੜਾ ਕਿ ਲੋਹੜੀ ਧੀਆਂ ਦੀ, ਨਵੇਂ ਜੰਮੇ ਬੱਚੀਆਂ ਨੂੰ ਜੋ ਕੱਪੜੇ ਦਿੱਤੇ ਗਏ ਆ। ਸੋ ਕਈ ਸਕੂਲ ਦੀਆਂ ਬੱਚੀਆਂ, ਉਹਨਾਂ ਨੂੰ ਜਰਾਬਾਂ ਵੰਡੀਆਂ ਗਈਆਂ, ਹੋਰ ਵੱਡੀਆਂ ਬਜ਼ੁਰਗ ਔਰਤਾਂ, ਉਹਨਾਂ ਨੂੰ ਸੂਟ ਵੰਡੇ ਗਏ ਆ। ਸੋ ਸਾਰਿਆਂ ਦਾ ਅਸੀਂ ਨਗਰ ਦਾ, ਬਾਬਾ ਸੋਨੀ ਜੀ ਦਾ, ਸੋ ਜਿੰਨੇ ਵੀ ਗੀਤਕਾਰ ਆਏ ਆ, ਸਾਰਿਆਂ ਦਾ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।